ਤੇ ਜੇ ਤੂੰ ਭਿੱਜ ਗਈ, ਜੇ ਤੂੰ ਅੱਜ ਸਕੂਲੇ ਛੁੱਟੀ ਕਰ ਲਈ ਨਾ ਸਕੀਮ ਲਾ ਕੇ।
ਨਹੀਂ, ਮੈਨੂੰ ਬੁਖਾਰ ਸੀ।
ਹੁਣ ਲੱਥ ਗਿਆ।
ਹੁੰਦੀ ਹਲੇ ਵੀ ਢਿੱਡ।
ਐਡਾ ਤੇਰਾ ਦਿਲ ਹੈਗਾ।
ਉਹ ਲੈ, ਗੱਲ ਗਲਤ ਹੋ ਗਈ ਜੇ ਗੁਰੂਓ। ਮੈਂ ਬਾਹਰੋਂ ਸਟੋਰੀ ਬਣਾਉਂਦਾ ਆਉਂਦਿਆਂ ਤੇ ਬਸ ਸਟੋਰੀ ਬਣੀ ਕੋਈ ਨਹੀਂ ਹੈਂ। ਓਏ ਹੈਂ, ਤੁਸੀਂ ਵੀ ਪਾਓਗੇ ਸ਼ਾਹ ਜੀ ਕਲੀ ਪਾਉਣ ਵਾਸਤੇ? ਤੁਸੀਂ ਪਾਓਗੇ ਆ ਵਾਲੇ ਹੈਂ? ਮੰਮੀ ਜੀ ਦਾ ਨਾਂ ਰੱਖ ਦੇਣਾ ਵਾ। ਕੀ ਰੱਖੀਏ ਹੈ? ਪ੍ਰਿਆ।
ਇੱਥੇ
ਪ੍ਰਿਆ।
ਹੁਣ ਕਿਹਾ ਹੀ ਨਹੀਂਗਾ, ਕਿਹਾ ਹੀ ਨਹੀਂਗਾ।
ਓਹ।
ਕੁੰਡੀ ਪਾਈ।
ਲੈ।
ਜਾਦੂ ਮਖੂ ਵਾਲੇ ਜਾਦੂ। ਇਹ ਭਾਜੀ ਫੇਰ ਕੱਲ ਨੂੰ ਦੁਬਾਰਾ ਆਉਣਗੇ ਨੀ ਰੱਖਣ। ਬਹੁਤ ਸਾਨੂੰ ਵਧੀਆ ਲੱਗਾ ਤੁਸੀਂ ਅੱਜ ਆਏ ਤੇ ਕੱਲ ਨੂੰ ਫੇਰ ਆਇਓ, ਠੀਕ ਆ? ਆਉਣਾ ਹੀ ਪੈਣਾ ਤੁਹਾਨੂੰ, ਜਰਾ ਨੇੜੇ ਹੀ ਆ ਨਾ ਆਪਾਂ, ਇੱਕ ਇਹ ਵੀ ਫਾਇਦਾ ਬੜਾ ਜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੇਰੀ ਜ਼ਬਾਨ ਹੀ ਵੱਧ ਐਵੇਂ ਦੀ, ਫੇਰ ਆ ਗਿਆ ਮੀ ਯਾ। ਕੈਸੇ ਹੈ ਆਪ? ਏ ਹੈਲੋ, ਇਹ ਨਹੀਂ ਵੇਂਦਾ ਇਹਨੂੰ ਹੁਣ। ਤੇ ਜੇ ਤੂੰ ਭਿੱਜ ਗਈ, ਜੇ ਤੂੰ ਅੱਜ ਸਕੂਲੇ ਛੁੱਟੀ ਕਰ ਲਈ ਨਾ ਸਕੀਮ ਲਾ ਕੇ।
ਨਹੀਂ, ਮੈਨੂੰ ਬੁਖਾਰ ਸੀ।
ਹੁਣ ਲੱਥ ਗਿਆ।
ਹੁੰਦੀ ਹਲੇ ਵੀ ਢਿੱਡ।
ਐਡਾ ਤੇਰਾ ਦਿਲ ਹੈਗਾ।
ਉਹ ਲੈ, ਗੱਲ ਗਲਤ ਹੋ ਗਈ ਜੇ ਗੁਰੂਓ। ਮੈਂ ਬਾਹਰੋਂ ਸਟੋਰੀ ਬਣਾਉਂਦਾ ਆਉਂਦਿਆਂ ਤੇ ਬਸ ਸਟੋਰੀ ਬਣੀ ਕੋਈ ਨਹੀਂ ਹੈਂ। ਓਏ ਹੈਂ, ਤੁਸੀਂ ਵੀ ਪਾਓਗੇ ਸ਼ਾਹ ਜੀ ਕਲੀ ਪਾਉਣ ਵਾਸਤੇ? ਤੁਸੀਂ ਪਾਓਗੇ ਆ ਵਾਲੇ ਸਿਆਣੇ ਤਾਂ ਹੀ ਕਹਿੰਦੇ ਆ ਵੀ ਸਾਉਣ ਦੇ ਮਹੀਨੇ 'ਚ ਕੋਈ ਕੰਮ ਨਹੀਂ ਕਰੀਦਾ।
ਜੱਬ ਸੌਂ ਚੜੇ ਨਹੀਂ ਅਜੇ ਚੜੇ ਸੌਣ ਤਾਂ ਚੜੇ
ਲੋਕ ਮੂਰਖ ਸੀ,
ਆ ਮੰਮੀ ਜੀ ਸਿਆਣੇ, ਮੰਮੀ ਜੀ ਦੀ ਗੱਲ ਮੈਂ ਵਾਹੀ, ਮੰਮੀ ਤਾਂ ਹੀ ਗੁੱਸੇ ਆ ਸਵੇਰ ਦੀ।
ਲੋਕ ਮੂਰਖ ਸੀ ਜਿਹੜੇ ਸੌਣ ਦੇ ਮਹੀਨੇ।
ਕਹਿੰਦੀ ਉੱਤੋਂ ਸੋਮਵਾਰ, ਉੱਤੋਂ ਤੁਸੀਂ ਕੰਮ ਸਟਾਰਟ ਕਰਨ ਲੱਗੇ ਕੋਠੀ ਦਾ ਕੰਮ ਸੀ, ਕਹਿੰਦੀ ਜਿੱਲਾ ਪਾ ਦੇਣਾ ਕਹਿੰਦੀ।
ਸਾਉਣ ਦੇ ਮਹੀਨੇ 'ਚ ਇਸ ਤਰ੍ਹਾਂ ਹੀ ਹੁੰਦਾ ਸੀ। ਸਾਉਣ ਦੇ ਮਹੀਨੇ ਜਿਹੜੇ ਪੁਰਾਣੇ ਬੰਦੇ ਸੀ ਨਾ, ਕੰਮ ਨਹੀਂ ਕਰਦੇ, ਉਹ ਕਹਿੰਦੇ ਉਹਨਾਂ ਨੂੰ ਪਤਾ ਸੀ ਬਾਰਿਸ਼ਾਂ ਦਾ ਮਹੀਨਾ ਹੁੰਦਾ ਇਹਨੇ।
ਜਾ ਲੈ ਕੇ ਆ ਤੂੰ ਜਾ।
ਹਾਂ, ਪਰ ਆਪਾਂ ਤਾਂ ਹੁਣ ਢਾਲਿਆ ਭਾਜੀ, ਆਪਾਂ ਨੂੰ ਤਾਂ ਬਣਾਉਣਾ ਹੀ ਪੈਣਾ। ਆਪਾਂ ਤਾਂ ਬਾਬੇ ਨਾਨਕ ਦਾ ਨਾਮ ਲੈ ਕੇ
ਨਹੀਂ, ਸੌਣ ਨਹੀਂ ਚੜਿਆ ਅਜੇ, ਕਿੱਥੇ ਸੌਣ ਚੜਿਆ?
ਤੁਰੇ ਆਵਾਂਗੇ।
ਦਾ ਆਪਾਂ ਅੱਜ ਹੀ ਸ਼ੁਰੂ ਕਰਨਾ। ਕੱਲ ਨੂੰ ਸੰਗਰਾਂਦ।
ਯੈਸ,
ਪਰਸੋਂ
ਪਰਸੋਂ ਆ।
ਤੇ ਸੋਮਵਾਰ ਕਰਕੇ ਸ਼ੁਰੂ ਤੇ ਜਿੰਨੇ ਆਣੇ ਇਹਨਾਂ ਨੇ ਕੁਛ ਕਰਨਾ ਵਾ।
ਓ ਸਿੱਧਾ ਹੀ ਤਾਨਾ ਮਿਸਤਰੀ ਸਾਹਿਬ ਜੀ।
ਉਹ ਸੁਣਦਾ ਹੀ ਆਣਾ, ਜੇ ਨਾ ਸੁਣਦਾ ਗਿਆ ਜਾਂ 2 ਸਾਲਾਂ 'ਚ ਕੋਠੀ ਖੜੀ ਹੋ ਗਈ ਆ।
ਮਿਸਤਰੀ ਸਾਹਿਬ ਗਰੰਟੀ ਲਓ ਫਿਰ ਹੁਣ ਚੱਕ ਦਿਓ।
ਮੰਮੀ ਕੀ ਨਾਮ ਰੱਖਣਾ ਪਰ ਮਿਸਤਰੀ ਸਾਹਿਬ 2 ਸਾਲਾਂ ਦੀ ਕੋਠੀ ਤਿਆਰ ਹੋ ਗਈ, ਮੇਰਾ ਨਾਮ ਦੱਸ ਦੇ ਜੇ 7-8 ਦਾ ਨਾਮ ਮੈਂ ਸੋਚ ਲਾਂ ਮੰਮੀ ਦਾ ਕੀ ਰੱਖਣਾ।
ਕੀ ਰੱਖਣਾ?
ਸੋਚ ਲਾ।
ਮੰਮੀ ਕਹਿੰਦੀ 2 ਸਾਲਾਂ ਤਿਆਰ ਹੋਊ।
ਹਰਜੀਤ ਕੌਰ ਤੇ ਕੀ ਆ ਰਿਕਾਰਡ ਕਰਕੇ ਰੱਖੋ ਯਾਰ 2 ਸਾਲਾਂ ਦੀ।
ਮੰਮੀ ਕਹਿੰਦੀ 2 ਸਾਲਾਂ ਚ ਹੋਊ।
ਮੰਮੀ ਦਾ ਨਾਂ ਕੀ ਬਦਲ ਕੇ ਰੱਖੀਏ?
ਹੈ ਮੰਮੀ ਜੀ ਦਾ ਨਾਂ ਰੱਖ ਦੇਣਾ ਵਾ, ਕੀ ਰੱਖੀਏ?
ਨਾਂ ਕੀ ਰੱਖ ਦਈਏ? ਪ੍ਰਿਆ।
ਹੈ
ਪ੍ਰਿਆ।
ਪ੍ਰਿਆ।
ਕੌਰ ਜੁੜਨਾ ਨਹੀਂ, ਪ੍ਰਿਆ ਕੌਰ ਸੰਧੂ।
ਨਹੀਂ, ਕਹਿੰਦੀ 2 ਸਾਲਾਂ ਚ।
ਕੌਰ।
ਤੇ ਮਿਸਤਰੀ ਸਾਹਿਬ ਤੁਸੀਂ ਕਹਿੰਦੇ ਕਿੰਨੇ ਟਾਈਮ ਚ
ਫਿਰ ਤੁਹਾਡਾ ਨਾਮ ਦਾ ਕੀ ਰੱਖ ਦੇਣਾ ਵਾ?
ਅਸੀਂ ਬਾਈ 5 ਮਹੀਨਿਆਂ ਦੇ ਵਿੱਚ ਵਿੱਚ ਤਿਆਰ ਕਰ ਦਾਂਗੇ, ਪਲਸਤਰ ਕਰ ਦਾਂਗੇ ਪੂਰੀ।
ਪਲਸਤਰ ਕਰ ਦਿਓਗੇ?
5 ਮਹੀਨੇ ਦੇ ਵਿੱਚ।
ਕਰ ਗੱਲ, ਕਰ ਗੱਲ
ਪ੍ਰਿਆ।
ਇੱਥੇ ਮਿਸਤਰੀ ਤੇ ਇੱਥੇ ਮੈਂ, ਜੇ
ਪ੍ਰਿਆ,
ਨਹੀਂ, ਆਪਾਂ ਉੱਥੇ ਵੀ ਜਾ ਸਕਦੇ ਆ।
ਹੋ ਗਈ ਤਾਂ ਮੈਨੂੰ ਕਹਿ ਦਿਆ ਜੀ।
ਪ੍ਰਿਆ।
ਹਾਂ,
ਪ੍ਰਿਆ
ਚਲੋ ਜੀ, ਡਨ।
ਪ੍ਰਿਆ ਪ੍ਰਿਆ।
ਆਪਦੇ ਤੇ ਉਹੋ ਜਿਹੇ ਲੈ ਆਉਂਦੇ ਨਾ,
ਨਹੀਂ, ਆਹ ਮੁੰਡਾ ਜਿਹੜਾ ਬਾਈ ਮਿਸਤਰੀ ਲਾਇਆ ਸੀ ਤੂੰ, ਆ ਵਧੀਆ ਬਾਈ, ਉਹਦਾ ਕੰਮ ਵਧੀਆ, ਸੁਭਾਅ ਵੀ ਵਧੀਆ, ਕੰਮ ਨਹੀਂ, ਕੰਮ ਮੰਮੀ ਬਹੁਤ ਵਧੀਆ ਕੀਤਾ ਬਾਈ।
ਸੁਭਾਅ ਵਧੀਆ ਹੈ ਪਰ ਕੰਮ ਗਿੱਲਾ ਹੈ।
ਆਹ ਕੰਮ ਟਾਈਮ ਲੱਗ ਜੇ ਕੋਈ ਦਿੱਕਤ ਨਹੀਂ ਬਾਈ, ਆਪਾਂ ਨੂੰ ਟਾਈਮ ਲੱਗ ਜੇ ਕੋਈ ਦਿੱਕਤ ਨਹੀਂ, ਕੰਮ ਸਫਾਈ ਵਾਲਾ ਹੋਣਾ ਚਾਹੀਦਾ।
ਕੰਮ ਮੈਂ ਵੀ ਕਹਿੰਦੀ ਸਫਾਈ ਵਾਲਾ ਕੰਮ ਨੂੰ ਨਹੀਂ ਮੈਂ ਕਿਹਾ ਕਿ ਸਫਾਈ ਵਾਲਾ ਨਹੀਂ, ਕੰਮ ਤਾਂ ਮੈਂ ਕਿਹਾ ਕਿ ਸਫਾਈ ਵਾਲਾ।
ਬਾਦੇ ਫਿਰ ਜੇ ਸਫਾਈ ਵਾਲਾ ਕੰਮ ਚਾਹੀਦਾ ਫਿਰ ਟਾਈਮ ਲੱਗਣਾ ਹੀ ਲੱਗਣਾ, ਠੀਕ ਨਹੀਂ?
ਜੇ ਆਪਾਂ ਕੰਮ ਸਾਫ਼ ਕਰਾਂ ਫਿਰ
ਫਿਰ ਟਾਈਮ ਤਾਂ ਲੱਗੂਗਾ ਹੀ ਲੱਗੂਗਾ ਬਾਈ, ਨਾਰਮਲ ਗੱਲ ਆ। ਆਹੋ,
ਜੇ ਆਪਾਂ ਕੰਮ ਉਦਾਂ ਦਾ ਕਰਾਂਗੇ,
ਭਾਈ ਇਹ ਕਿਹੜੇ
ਨਹੀਂ, ਆਪਾਂ ਨੂੰ ਬਾਈ ਕਾਹਲੀ ਕੋਈ ਨਹੀਂ ਕਰਨੀ, ਸਾਰੀ ਉਮਰ ਦਾ ਗਹਿਣਾ ਬੰਨਣਾ ਬਾਈ, ਇੱਕ ਵਾਰੀ ਬੰਨਣਾ, ਠੀਕ ਨਹੀਂ? ਆਪਾਂ ਵਧੀਆ ਟਿਕਾ ਕੇ ਕਰਨਾ, ਰੀਝਾਂ ਲਾ ਲਾ ਕੇ।
ਦੋ ਹੋਰ ਲਿਆ, ਉਹ ਰੁਕ ਜਾ ਮੈਨੂੰ ਇੱਕ ਹੋਰ ਲਿਆ, ਛੇਤੀ ਲਿਆ ਇੱਕ ਹੋਰ।
ਜੇ ਆਪਾਂ ਸਾਫ਼ ਕੰਮ ਕਰਾਂਗੇ ਉਹ
ਉਹ ਗੱਟੂ ਜੀ ਆਓ ਜਾਂਦੀ
ਸਾਫ ਕੀਤਿਆਂ 10 ਹੋਰ ਮਿਲਣਗੇ ਤੇ ਜੇ ਹਲਕ ਜਿਵੇਂ ਵਾਲਾ ਕਰ ਲਿਆ ਫਿਰ ਮੁੱਕ ਗਿਆ।
ਤੇ ਫਿਰ ਹੁਣ ਜਲਦੀ
ਫਿਰ ਤੂੰ ਫਿਰ ਐਨ ਨਾ ਕਹਿ, ਇੱਕ ਗੱਲ ਤੇ ਤਾਂ ਰਹਿੰਦੀ ਨਹੀਂ ਗੀ ਬੀਬੀ ਵੀ।
ਮੈਂ ਇੱਕ ਤੇ ਕਿਉਂ ਨਹੀਂ ਰਹਿੰਦੀ, ਮੈਂ ਤਾਂ
ਉਹ ਬਾਤ ਚੱਲਦੀ ਆ
ਬੀਬੀ ਇੱਕ ਗੱਲ ਤੇ ਨਹੀਂ ਰਹਿੰਦੀ ਬਈ, ਬੀਬੀ ਸਟੈਂਡਲੈਸ ਆ, ਬੀਬੀ ਸਟੈਂਡਲੈਸ।
ਰਹਿੰਦੀ ਇੱਕ ਤੇ। ਇਹਦੇ ਬੰਦੇ ਹੀ ਨਾਲ ਜੁੜੇ ਆ।
ਤੇ ਸਟੈਂਡ ਖੱਟ ਇਹਨੂੰ।
ਕਰਾਤੀ ਨਾ ਹੋਈ ਧਾਲੀ ਵਾਲਿਆਂ ਦੀ ਬੇਇੱਜ਼ਤੀ ਫਿਰ। ਇਹੀ ਗੱਲ ਸੰਧਵਾਂ ਦੇ ਹੁੰਦੀ ਤੇ ਵੇਖ ਲੈ ਕਿਤੇ ਕਹਿ ਜਾਂਦੀਆਂ, ਜਵਾਬ ਦੇ ਜਾਂਦੀਆਂ।
ਇਹ ਤਾਂ ਆਪਣੇ ਘਰੇ ਆ ਗਈ ਮੋਟੀ ਹੋ ਗਈ, ਪਤਾ ਪਤਲੀ ਜਿਹੀ ਜਾਂਦੀ ਸੀ ਆਪਾਂ।
ਆਹੋ, ਡੈਡੀ ਹਣੀ ਸੁੱਕੀ ਆਈ ਸੀ ਭਰਾਵਾ, ਇਹਨੂੰ ਸੱਚੀ ਸੁੱਕੀ ਜੀ ਲੈ ਕੇ ਆਈ ਸੀ, ਪਤਲੀ ਜੀ।
ਮੈਂ ਇਹਨੂੰ ਤਾਂ ਗੁੱਸਾ ਬਹੁਤ ਨਾ ਦੇ ਵਿਆਹ ਤੇ ਸੱਦਿਆ ਨਹੀਂ ਮੈਨੂੰ, ਮੇਰੀ ਕੋਈ ਫੋਟੋ ਨਹੀਂ ਹੈਗੀ, ਮੈਂ ਵੀ ਨਹੀਂ ਸੱਦਣਾ ਦੇ ਵਿਆਹ ਤੇ।
ਆਹੋ,
ਤੂੰ ਵੀ ਨਾ ਆਪਦੇ ਵਿਆਹ ਤੇ ਸੱਦੀ।
ਮੰਮਾ ਜੀ, ਗੱਡੀ ਪਰਾਂ ਕਰ ਦੋ, ਉਹਨਾਂ ਨੇ ਵੇਖਣਾ ਵਾ ਕਿਵੇਂ ਹੋਣਾ ਵਾ। ਗੱਡੀ ਫੋਰਚੂਨਰ ਪਰਾਂ ਕਰ ਦੋ, ਉਹਨਾਂ ਨੇ ਵੇਖਣਾ ਵਾ ਕਿਵੇਂ ਬਣਨਾ ਵਾ ਕਮਰੇ।
ਹੁਣ ਮੈਂ ਫੋਰਚੂਨਰ ਪਰੇ ਕਰਨ ਜਾਣਾ। ਤੇ ਤੂੰ ਤੇਰਾ ਤਾਂ ਅੱਜ ਢਿੱਡ ਪੀੜ ਹੁੰਦਾ ਸੀ, ਤੂੰ ਅੰਦਰ ਟੈਕੇ ਨਹੀਂ ਪਈ, ਤੂੰ ਕਿੱਥੇ ਤੁਰੀ ਫਿਰਦੀ ਆ?
ਮੈਂ ਕਮਰੇ ਬਣਵਾਉਣੀ।
ਤੇ ਕੀ ਤੇਰਾ ਤਾਂ ਢਿੱਡ ਪੀੜ ਹੁੰਦਾ ਸੀ, ਹੁਣ ਟਿਕਿਆ ਨਹੀਂ ਜਾਂਦਾ।
ਲਓ ਵੀ ਆਰਕੀਟੈਕਟ ਵਾਲਾ ਸਾਡਾ ਕੰਮ ਚੱਲੀ ਜਾਂਦਾ, ਵਿੱਚ ਹੀ ਵਿੱਚ ਹੀ ਸਾਡੇ ਬੰਦੇ ਰੌਲਾ ਪਾਈ ਜਾਂਦੇ ਆ, ਟੱਪੀ ਜਾਂਦੇ ਆ। ਕੀ ਚੱਕੀ ਫਿਰਦੀ ਨੀ ਤੂੰ?
ਡਰਾਇੰਗ ਵਾਲੀਆਂ।
ਇਹ ਤਾਂ ਗਿੱਲੀਆਂ ਹੋ ਗਈਆਂ, ਖਰਾਬ ਹੋ ਗਈਆਂ, ਸੜ ਦੇ ਇਹਨਾਂ ਨੂੰ ਹੁਣ। ਹਾਂ ਪਾਗਲੇ।
ਮੈਂ ਤਾਂ ਬਚਾਊਂ।
ਐਵੇਂ
ਕੀ ਪਤਾ ਅੱਧੀਆਂ ਬਚ ਜਾਣਾ।
ਬਚਾ ਕੇ ਇਹਨਾਂ ਨੂੰ ਸਿਰ ਚ ਮਾਰਨਾ ਹੀ। 10 ਮਾਰੀ ਤੇ 10
ਮੇਰੇ ਮਾਰੇ
ਮੁੱਕੇ ਵੀ।
ਕਟਾ ਹੋਣੇ ਮੇਰੇ ਨਾਲ ਗੁੱਡੀ। ਨਹੀਂ ਜੇ ਆਉਣਾ ਨਹੀਂ ਉਹਨੇ ਮਿਸਤਰੀ ਨੇ, ਉਹਨੇ ਆਉਣਾ। ਆਉਣਾ ਹਾਂ। ਦੱਸ ਕਿਹਨੂੰ ਪੁੱਛ ਕੇ ਦੱਸ ਅੱਜ
ਓਹ
ਕੁੰਡੀ ਪਾਈ ਤੇ
ਆਪ ਹੁਣ ਕਿਹਾ ਹੀ ਨਹੀਂਗਾ, ਕਿਹਾ ਹੀ ਨਹੀਂਗਾ।
ਆਪ ਕਿਹਾ ਸੀ, ਆਪ ਕਿਹਾ ਸੀ।
ਆ ਵੇਖੀ ਮੁੱਕੇ
ਓਹ ਓ ਲੈ
ਕੁੰਡੀ ਪਾਈ ਨਾ।
7, 8, 9, 10, 11, 10।
12 ਹੋ ਗਏ ਪੂਰੇ।
ਲੈ ਤੇ 10 ਹੀ ਹੁੰਦੇ ਮਾਰਨ, ਦੋ ਵੱਧ ਮਾਰ ਗਈ ਜਾਣ ਕੇ, ਮੋਟ ਮਾਰ ਗਈ ਬਈ, ਦੋ ਵੱਧ ਮਾਰ ਗਈ ਏ, 10 ਹੁੰਦੇ ਆ।
12 ਹੁੰਦੇ।
ਜਾਦੂ ਮਖੂ ਵਾਲੇ ਜਾਦੂ। ਇਹ ਭਾਜੀ ਫੇਰ ਕੱਲ ਨੂੰ ਦੁਬਾਰਾ ਆਉਣਗੇ ਨੀ ਰੱਖਣ। ਬਹੁਤ ਸਾਨੂੰ ਵਧੀਆ ਲੱਗਾ ਤੁਸੀਂ ਅੱਜ ਆਏ ਤੇ ਕੱਲ ਨੂੰ ਫੇਰ ਆਇਓ, ਠੀਕ ਆ? ਆਉਣਾ ਹੀ ਪੈਣਾ ਤੁਹਾਨੂੰ, ਜਰਾ ਨੇੜੇ ਹੀ ਆ ਨਾ ਆਪਾਂ, ਇੱਕ ਇਹ ਵੀ ਫਾਇਦਾ ਬੜਾ ਜੇ। ਤੇ ਆ ਬਲੈਰੋ ਸੇਲ ਕਰਨੀ ਆ, ਸਕਰਾ ਜੀਰਾ ਸੈਕਿੰਡ ਓਨਰ ਸਨੋਵਰ ਬੱਲ। ਇਹ ਨਹੀਂ ਨਹੀਂ, ਸਾਨੂੰ ਕੋਈ ਫੋਰਚੂਨਰ ਘੈਂਟ ਜੀ ਦਵਾ ਦਿਓ, ਨਾਲ ਹੀ ਉਹਨਾਂ ਨੂੰ ਦੇ ਦਾਂਗੇ ਗੱਡੀ। ਸਹੁੰ ਖਾਏ, ਗੱਲ ਸੱਚੀ ਕਿ ਨਹੀਂ? ਫੋਰਚੂਨਰ ਲੈਣਾ ਆ ਅਸੀਂ, ਮਤਲਬ ਕਿੰਨਾ ਮਾਡਲ? 21, 22, 23 ਮਾਡਲ ਲੈਣਾ ਆ ਤੇ ਬਲੈਕ ਵਾਈਟ ਸਾਡੀ ਜਿਹੜੀ ਮਰਜ਼ੀ ਮਿਲ ਜਾਏ, ਕਲਰ ਦੋਵਾਂ ਚੋਂ ਚਾਹੇ ਨੂੰ। ਇਹ ਹੈਗੀ ਆ 24 ਮਾਡਲ।
ਇੰਜਨ ਬਲੈਰੋ ਦਾ, ਬਾਡੀ ਥਾਰ ਦੀ ਆ।
24 ਨਾ ਇਹ ਵੈਸੇ ਪਤਾ ਨਹੀਂ ਕੌਣ ਇਹਨੂੰ ਬਲੈਰੋ ਕਹਿ ਗਿਆ, ਵੈਸੇ ਥਾਰ ਆ ਇਹ, ਚੈੱਕ ਕਰੋ।
ਸਾਲਿਆ ਆਪ ਹੀ ਕਿਹਾ ਤੂੰ।
ਨਹੀਂ ਭਰਾਵਾ, ਤੈਨੂੰ ਨਹੀਂ ਪਤਾ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।